ਤੇ ਲਓ ਜੀ, ਇੱਥੇ ਜੁਝਾਰ ਆ ਗਿਆ ਸੀ ਸਕੂਲ ਤੋਂ ਤੇ ਮੈਂ ਉਹਨੂੰ ਛੱਲੀਆਂ ਭੁੰਨ ਕੇ ਦੇਣ ਲੱਗੀ ਸੀ। ਛੱਲੀਆਂ ਰਹਿ ਗਈਆਂ ਆਪਣੀਆਂ ਥੋੜ੍ਹੀਆਂ ਜਿਹੀਆਂ, ਜਿਵੇਂ ਇਹਨੂੰ ਕਹਿ ਦਿਓ ਆਪਾਂ ਵੀ ਪ੍ਰਾਹੁਣੀਆਂ ਜਿਹੀਆਂ ਰਹਿ ਗਈਆਂ, ਪ੍ਰਾਹੁਣੀਆਂ ਜਿਹੀਆਂ। ਤੇ ਆਪਾਂ ਛੱਲੀਆਂ ਭੁੰਨ ਕੇ ਨਾ ਖਾਈਏ, ਇਹ ਹੋ ਨਹੀਂ ਸਕਦਾ, ਕਿਉਂਕਿ ਆਪਣੇ ਬਲੌਗ ਦੇ ਵਿੱਚ ਛੱਲੀਆਂ ਐਂਡ ਚਾਹ ਹੀ ਹੁੰਦਾ ਆ। ਤੇ ਚਾਹ ਤੋਂ <laughs> ਨਹੀਂ, ਅਸੀਂ ਚਾਹ ਲਵਰ ਆ, ਚਾਹ ਹੇਟਰ ਜਿਹੜੇ ਹੈਗੇ ਆ ਹੋਣਗੇ, ਆਪਾਂ ਨੂੰ ਕੀ, ਸਾਨੂੰ ਕੋਈ ਤਕਲੀਫ ਨਹੀਂ। ਛੱਲੀਆਂ ਵੀ ਅਸੀਂ ਲਵਰ ਆ, ਅਸੀਂ ਛੱਲੀਆਂ, ਅਮਰੂਦ, ਚਾਹ ਫੇਵਰਟ ਆ ਸਾਡੀ ਇਹ, ਅਸੀਂ ਇਹ ਵਲੌਗ ਦੇ ਵਿੱਚ ਐਡ ਕਰਨੇ ਹੀ ਹੁੰਦੇ ਆ, ਠੀਕ ਆ ਜੀ। ਤੇ ਲਓ ਜੀ, ਛੱਲੀਆਂ ਆਪਣੀਆਂ ਭੁੱਜ ਗਈਆਂ, ਜਿਹੜੀਆਂ ਕਿ ਹੁਣ ਪ੍ਰਾਹੁਣੀਆਂ ਜਿਹੀਆਂ ਰਹਿ ਗਈਆਂ, ਤੇ ਆਪਾਂ ਦੇ ਦਈਏ ਜੁਝਾਰ ਨੂੰ ਖਾਣ ਵਾਸਤੇ। ਤੇ ਜੁਝਾਰ ਸਕੂਲ ਤੋਂ ਆਇਆ ਤੇ ਉਹ ਛੱਲੀਆਂ ਇੰਜੋਏ ਕਰੂਗਾ। ਤੇ ਇੱਥੇ ਨਾਲ ਨਾਲ ਅਸੀਂ ਵੀ ਮੰਗਦੇ ਸੀ ਉਹ ਤੋਂ, ਅਸੀਂ ਉਹਨੂੰ ਕਹਿੰਦੇ ਸੀ ਇੱਕ ਦਾਣਾ ਦੇ ਦੇ, ਦੋ ਦਾਣੇ ਦੇ ਦੇ, ਅੱਧੀ ਛੱਲੀ ਦੇ ਦੇ, ਹਨਾ। ਬਟ ਉਹ ਦੇ ਨਹੀਂ ਸੀ ਰਿਹਾ ਸਾਨੂੰ, ਤੇ ਅਸੀਂ ਉਹਨੂੰ ਪਰੇਸ਼ਾਨ ਕਰਦੇ ਸੀ। ਉਹਨੇ ਪਤਾ ਸਾਨੂੰ ਦੋਨਾਂ ਜਾਣਿਆਂ ਨੂੰ ਦੋ ਦੋ ਦਾਣੇ ਦਿੱਤੇ। ਅਸੀਂ ਕਿਹਾ ਚੱਲ ਦੇ ਦੇ, ਆਹੀ ਸਹੀ, ਜਾਂਦੇ ਚੋਰ ਦੀ ਤੜਾਗੀ ਉਹ ਸਹੀ, ਹਨਾ, ਜੋ ਮਿਲਦਾ ਉਹੀ ਵਧੀਆ, ਦੇ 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 ਦੇ, ਅਸੀਂ ਇੱਦਾਂ ਕਰੀ ਜਾਂਦੇ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਆ ਜਿਹੜਾ 3 ਵੱਜ ਗਏ ਤੇ ਅੱਜ ਜਨਰੇਟਰ ਚੱਲਦਾ ਸੀਗਾ, ਉਹਦਾ ਕਰਕੇ ਬਸ ਟਾਈਮ ਹੀ ਨਹੀਂ ਲੱਗਿਆ ਹਨਾ ਵੀ ਤੁਹਾਡੇ ਨਾਲ ਗੱਲਬਾਤ ਕਰ ਲਈਏ। ਤੇ ਅਸੀਂ ਸਾਰੇ ਬਹੁਤ ਵਧੀਆ ਠੀਕ ਠਾਕ ਆ, ਤੁਸੀਂ ਵੀ ਆਪਣਾ ਜ਼ਰੂਰ ਦੱਸਿਓ ਵੀ ਤੁਸੀਂ ਕਿੱਦਾਂ, ਸਾਰੇ ਠੀਕ ਠਾਕ ਹੋ? ਠੀਕ ਆ ਜੀ। ਤੇ ਹੋਰ ਕੋਈ ਨਵੀਂ ਤਾਜ਼ੀ ਵੀ ਸੁਣਾ ਦਿਆ ਕਰੋ। ਤੇ ਧੁੱਪ ਬਹੁਤ ਜ਼ਿਆਦੇ ਆ, ਬਹੁਤ ਹੀ ਜ਼ਿਆਦੇ, ਮੈਨੂੰ ਤਾਂ ਘੁੰਡ ਕੱਢ ਕੇ ਜਾਣ ਵਾਲੀ ਗੱਲ ਆ ਬਾਹਲੀ ਜਦ ਮੇਰੇ ਤਾਂ ਅੱਖਾਂ ਜਮਾ ਨਹੀਂ ਖੁੱਲਣੀਆਂ ਧੁੱਪ ਦੇ ਵਿੱਚ ਜਮਾਂ ਹੀ। ਮੈਂ 10:30 ਵਜੇ ਜੀ ਅੰਦਰ ਵੜੀ ਹੋਈ, ਮੈਂ ਹੁਣ ਬਾਹਰ ਨਿਕਲੀ ਆ। 10:30 ਵਜੇ ਮੈਂ ਅੰਦਰ ਵੜ ਗਈ ਸੀਗੀ ਕੰਮ ਕੁੰਮ ਕਰਕੇ। ਹਾਏ ਮਿੱਠੀ, ਕਿਵੇਂ ਲਿਬੜਿਆ ਤੂੰ? ਮੈਂ ਬਾਹਰ ਨਹੀਂ ਆਈ ਅੱਜ, ਦੇਖ ਲਓ ਗੋਹਾ ਨਹੀਂ ਮੋੜਿਆ ਹੋਣਾ ਕਿਸੇ ਨੇ। ਧੁੱਪੇ ਇੰਨੀ ਸੀ, ਮੇਰਾ ਤਾਂ ਜਮਾ ਨਹੀਂ ਬਾਹਰ ਆਉਣ ਨੂੰ ਜੀ ਕਰਿਆਗਾ। ਜਨਰੇਟਰ ਬੰਦ ਹੋਇਆ ਆਪਣਾ ਕਿੰਨੇ ਵਜੇ ਹੋਇਆ? 11:15, 7:30 ਵਜੇ ਜਦ ਯਾਰ ਗਿਆ ਉਦੋਂ ਚਲਾਤਾ ਸੀਗਾ। ਬਾਹਰ ਤਾਂ ਪਤਾ ਨਹੀਂ ਹਵਾ ਹੁਵਾ ਹੈਗੀ, ਇੰਨੀ ਜ਼ਿਆਦਾ ਧੁੱਪ ਆ, ਪੱਤਾ ਵੀ ਨਹੀਂ ਹਿੱਲਦਾ। ਹਵਾ ਹੋਣੀ ਤਾਂ ਇੱਥੇ ਬਹੁਤ ਦੂਰ ਦੀ ਗੱਲ, ਪੱਤਾ ਵੀ ਨਹੀਂ ਹਿੱਲਦਾ। ਲਓ ਦੇਖ ਲਓ ਦਰਖਤ, ਉਹਦੀ ਕਿਰਪਾ ਤੋਂ ਬਿਨਾਂ ਤਾਂ ਸੱਚੀ ਗੱਲ ਆ, ਜਦੋਂ ਤੱਕ ਉਹਦਾ ਹੁਕਮ ਨਹੀਂ ਨਾ ਹੁੰਦਾ ਉਦੋਂ ਤੱਕ ਪੱਤਾ ਨਹੀਂ ਹਿੱਲਦਾ। ਮੈਂ ਚੱਪਲਾਂ ਨਹੀਂ ਬਦਲ ਕੇ ਆਈ। ਹੁਣ ਤਾਂ ਅਮਰੂਦ ਵੀ ਮੁੱਕ ਗਏ, ਹੁਣ ਛੱਲੀਆਂ ਵੀ ਮੁੱਕ ਗਈਆਂ। ਛੱਲੀਆਂ ਹਲੇ ਹੈਗੀਆਂ, ਕਹਿੰਦੇ ਪੱਕ ਗਈਆਂ। ਉਰੇ ਉਰੇ ਹਵਾ ਜੀ ਆਉਂਦੀ, ਸਾਹ ਜੀ। ਹਾਏ ਹਾਏ, ਅੱਜ ਪਤਾ ਨਹੀਂ ਅਜੀਬ ਕਿਸਮ ਦਾ, ਪਤਾ ਨਹੀਂ ਤਾਂ ਡਾਕਟਰ ਨੂੰ ਦਿਖਾਉਣਾ ਹੀ ਪੈਣਾ ਹਨਾ। ਇੱਕ ਤਾਂ ਅੱਖਾਂ ਦੇ ਵਿੱਚ ਉਹ ਆ ਸੇਕ ਜਿਹਾ ਨਿਕਲਦਾ, ਪਤਾ ਨਹੀਂ ਕਾਹਤੇ ਅੱਖਾਂ ਰੜਕਦੀਆਂ ਨੇ, ਤੇ ਦੂਜਾ ਉੱਕਣੇ ਬਾਡੀ ਦੇ ਵਿੱਚ ਥੋੜਾ ਥੋੜਾ ਪੇਨ ਜਿਹਾ, ਜਿਵੇਂ ਬੁਖਾਰ ਹੁੰਦਾ ਐ ਲੱਗੀ ਜਾਂਦਾ। ਤੇ ਮੈਂ ਸੌਂ ਵੀ ਗਈ ਸੀਗੀ।
ਰੋਟੀ ਰਾਟੀ ਖਾ ਕੇ ਮੈਨੂੰ ਨੀਂਦ ਆ ਗਈ, ਫਿਰ ਮੈਂ ਕਿਹਾ ਵੀ ਹੁਣ ਪਈ ਜਾਂਦੀ ਆ। ਫਿਰ ਉੱਠੀ, ਉੱਠ ਕੇ ਫਿਰ ਕੰਮ ਕਰਿਆ, ਹੁਣ ਫੇਰ ਕੰਮ ਕਰਨਾ। ਝੋਨਾ ਦੇਖੋ ਆਪਣਾ, ਝੋਨਾ ਤਾਂ ਵਧੀਆ ਖੜਾ। ਚਲ ਚੱਲੀਏ, ਇੱਥੇ ਤਾਂ ਹਵਾ ਹੀ ਨਹੀਂ ਲੱਗਦੀ। ਅਮਰੂਦ ਤਾਂ ਬਸ ਟਾਮਾ ਟੱਲਾ ਹੀ ਰਹਿ ਗਿਆ, ਥੱਲੇ ਵੱਧ ਗਿਰੇ ਨੇ ਦੇਖੋ। ਤੋਤਾ ਨਹੀਂ ਛੱਡਦਾ ਹੈਗਾ ਅਮਰੂਦ। ਮੈਂ ਤਾਂ ਇੱਕ ਦਿਨ ਦੋ ਅਮਰੂਦ ਖਾ ਗਈ ਬੈਠੀ ਬੈਠੀ, ਮੇਰਾ ਉਦਣ ਢਿੱਡ ਦੁਖਿਆ, ਫਿਰ ਮੈਂ ਡਰਦੀ ਨੇ ਖਾਧਾ ਹੀ ਨਹੀਂਗਾ। ਮੈਂ ਛੱਡ ਪਰੇ, ਯਾਰ ਖਾ ਲੈਂਦਾ ਆਪਣਾ ਹੱਲ। ਪਰਮ ਤੇ ਮੈਂ ਫਰੂਟ ਘੱਟ ਖਾਂਦੇ ਆ ਅਸੀਂ, ਹਰੇਕ ਚੀਜ਼ ਮੈਂ ਤੇ ਪਰਮ ਘੱਟ ਖਾਂਦੇ ਆ। ਯਾਰ ਤੇ ਯਾਰ ਦਾ ਡੈਡੀ ਹਰੇਕ ਚੀਜ਼ ਖਾ ਜਾਂਦੇ ਆ, ਇਹ ਤਾਂ ਖਾ ਲੈਂਦੇ ਨੇ। ਹਾਏ ਹਾਏ, ਕਿਵੇਂ ਮੋਕਾਂ ਮਾਰੀ ਜਾਂਦੀਆਂ ਨੇ, ਇਹਨਾਂ ਨੂੰ ਕੀ ਹੋਇਆ ਹੋਇਆ? ਹੂੰ
ਉਹ ਕਰ ਨਹੀਂ।
ਕਿਉਂ ਟੁੱਟ ਕੇ ਬੰਨੇ? ਵਧੀਆ ਨਹੀਂ ਬੋਲ ਹੁੰਦਾ, ਵਧੀਆ ਵਧੀਆ ਬੋਲਿਆ ਕਰੋ।
ਨਹੀਂ ਹੈ।
ਗਰਮੀ ਆ, ਫਿਰ ਅਸੀਂ ਅੰਦਰ ਚੱਲੇ। ਮੈਂ ਆਈ ਪਤਾ ਕੀ ਕਰਨੀ, ਮੈਂ ਕਣਕ 'ਚ ਹੱਥ ਫੇਰਨ ਆਈ ਸੀਗੀ, ਉਹ ਪਈ ਆ ਮੰਜੇ ਤੇ।
ਮਰਨਾ।
ਆਪਾਂ ਨਹੀਂ ਫੇਰਦੇ, ਆਪਾਂ ਤਾਂ ਭਾਈ ਬਸ ਲੰਘ ਚੱਲੇ। ਮਰਨਾ ਮੈਂ ਇਹੋ ਜਿਹੀ ਧੁੱਪ 'ਚ ਤਾਂ ਮੈਂ ਉਹੀ ਨਾ ਆਵਾਂ। ਪੈਰ ਧੋ ਲਈਏ ਮਾੜੇ ਜਿਹੇ। ਹਾਏ ਹਾਏ, ਸੇਕ ਮਾਰਦਾ। ਗੱਡੀ ਕਿਹਾ ਮੁੰਡੇ ਨੂੰ ਭਾਈ ਧੋ ਕੇ ਅੰਦਰ ਲਾ ਦੇ, ਹੁਣ ਤਾਂ ਰਾਹ ਹੋ ਗਿਆ ਮੋਟਰਸਾਈਕਲ ਵਾਲਾ। ਇੰਨੀ ਧੁੱਪ ਆ, ਹਾਏ ਹਾਏ। ਪੱਖਾ ਚੱਲਦਾ ਹੀ ਸੀ। ਅੰਦਰ ਬਹਿਨੇ ਆ ਬਿੰਦਕ। ਆ ਬੰਦ ਕਰੋ ਓਏ, ਕਾਪੀਰਾਈਟ ਲਿਆ ਦੋਗੇ। ਭੱਜ ਭੱਜ।
ਲੈ ਦੇ।
ਹਾਏ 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 ਓਏ ਰੱਬਾ, ਠੰਡ ਬਹੁਤ ਆ ਕਹਿੰਦਾ, ਆਓ, ਗਰਮੀ ਆ। ਯਾਰ ਦੇ ਦੇ ਦੋ ਦਾਣੇ। ਹਾਏ ਹਾਏ, ਇੰਨੀ ਗਰਮੀ, ਮੈਂ ਤਾਂ ਸਾਹ ਬੰਦ ਹੋ ਗਿਆ। ਦੋ ਦਾਣੇ ਕੋਣਾ ਨੀ ਸਵਾਦ ਆ ਨਾ। ਆ ਛੱਲੀ ਵੱਧ ਸਵਾਦ, ਬਹੁਤ ਵਧੀਆ ਨੇ। ਹਾਏ ਓਏ ਰੱਬਾ, ਯਾਰ ਤੋਂ ਅੱਖਾਂ 'ਚ ਦਵਾਈ ਪਵਾਈ, ਅੱਖਾਂ ਪਤਾ ਨਹੀਂ ਕਾਹਤੇ ਰੜਕਦੀਆਂ ਨੇ, ਪਤਾ ਨਹੀਂ ਕੀ ਹੋ ਗਿਆ।
ਮੌਸਮ ਹੀ ਹੈ ਗਿਆ।
ਹੂੰ।
ਮੌਸਮ ਹੀ ਹੈ ਕਿ।
ਜਵਾਕਾਂ ਨੂੰ ਪਤਾ ਲੱਗ ਗਿਆ, ਕਹਿੰਦਾ ਮੌਸਮ ਇਹੋ ਜਿਹਾ। ਸੱਚੀ ਗੱਲ ਆ, ਭਾਦੋ ਨੇ ਤਾਂ ਰੰਗ ਦਿਖਾਤੇ ਇੱਕ ਦੋ ਦਿਨਾਂ 'ਚ। ਓਏ ਕਾਪੀਰਾਈਟ ਆ ਜੂ। ਕੀ ਦੇਤਾ ਭਾਗੂ ਹੋਣਾ ਦੀ ਵੀਡੀਓ ਹੋਰ ਵਧੀਆ ਨਹੀਂ, ਮੈਨੂੰ ਨਹੀਂ ਅੱਜ ਵਧੀਆ ਲੱਗੀ।
ਉਹ ਤੈਨੂੰ ਹੀ ਲੱਗ।
ਇੱਕ ਦੋ ਦਾਣੇ ਹੋਰ ਦੇ ਦੇ, ਫਿਰ ਮੈਂ ਚਲੀ ਜਾਣਾ, ਨਹੀਂ ਤੇਰਾ ਸਿਰ ਖਾਊਂ ਇੱਥੇ। ਇੱਕ ਦੋ ਹੋਰ ਦੇ ਦੇ।
ਤੇਰਾ ਟਿੱਟਾ ਹੀ ਰੱਜਦਾ।
ਸੱਚੀ ਰੱਜਦਾ ਛੱਲੀਆਂ ਨਾਲ ਤਾਂ। ਆਂਟੀ ਕਹਿੰਦਾ ਸੀ ਘੱਟ ਖਾਈ ਆਂਟੀ, ਮੈਂ ਦੋ ਕੁ ਦਾਣੇ ਖਾਦੇ ਨੇ, ਛੱਲੀ ਨਹੀਂ ਖਾਧੀ ਹੈਗੀ।
ਲੈ ਤੋਰੀਆਂ ਸਬਜ਼ੀ ਕੱਟ ਲਈਏ, ਫਿਰ ਦੋ ਕੁ ਕੱਪੜੇ ਧੋ ਕੇ ਆਉਣੇ ਨੇ, ਯਾਰ ਦੀ ਯੂਨੀਫਾਰਮ ਆ। ਕੋਈ ਕੰਮ ਨਹੀਂ ਹੁੰਦਾ ਹੈਗਾ। ਪਤਾ ਨਹੀਂ ਡਾਕਟਰ ਕੋਲ ਜਾਣਾ ਹੀ ਪਊਗਾ, ਪਤਾ ਨਹੀਂ ਕੀ ਹੋ ਗਿਆ, ਫਿਰ ਟੀਕਾ ਟੂਕਾ ਲਵਾਉਣਾ ਪੈਣਾ। ਜਿੰਨਾ ਵੀ ਕਹੇ ਵੀ ਸਾਰਨਾ ਸਾਰਨਾ, ਉਦੋਂ ਵੱਧ ਫਿਰ ਉਹ ਹੋ ਜਾਂਦਾ। ਟਰਾਈਪੋਡ ਤੇ ਲਾ ਕੇ ਮਿਲਦੀ ਆ। ਲਓ ਜੀ, ਇੰਨੀਆਂ ਕੁ ਮੇਰੇ ਘਰ ਵਾਲੇ ਨੇ ਛਿੱਲਤੀਆਂ, ਇੰਨੀਆਂ ਕੁ ਮੈਂ ਛਿੱਲ ਲੈਂਦੀ ਹਾਂ। ਆਹ ਤਾਂ ਬਾਹਲੀਆਂ ਵੱਡੇ ਵੱਡੀਆਂ ਤਕੜੇ ਤਕੜੀਆਂ, ਇਹ ਤਾਂ ਪਰੀ ਉਹਨਾਂ ਨੂੰ ਪਾ ਦਾਂਗੇ, ਪੱਕ ਗਈਆਂ। ਕਹਿੰਦੇ ਦੇਖ ਲੈ ਵੀ ਉਹ ਚੀਨ ਵਾਲੇ ਇਹਨਾਂ ਨੂੰ ਜਿਹੜੇ ਆਪਾਂ ਦੇ ਸਿੱਟ ਦਿੰਦੇ ਆ, ਬੇਕਾਰ ਕਰ ਦਿੰਦੇ ਆ, ਆਪਣੇ ਤਾਂ ਪੈਸੇ 'ਚ 100-100 ਫਿਰਦੀ ਆ। ਇਹਨੂੰ ਸੁਕਾ ਲੈਂਦੇ ਨੇ, ਸੁਕਾ ਕੇ ਫਿਰ ਇਹਨੂੰ ਉਹ ਕਰਦੇ, ਇਹਦੇ ਵਿੱਚੋਂ ਬੀ ਕੱਢਦੇ ਨੇ, ਫਿਰ ਇਹਨੂੰ ਧੋਂਦੇ ਨੇ, ਧੋ ਕੇ ਇਹਨਾਂ ਦਾ ਬੁਰਸ਼ ਜਿਹਾ ਬਣਾ ਕੇ ਵੇਚਦੇ ਨੇ।
ਉਹ ਮਸ਼ੀਨਾਂ ਨਹੀਂ ਉਹਨਾਂ ਕੋਲ,
ਮੈਂ ਕਿਹਾ ਮਸ਼ੀਨਾਂ ਹੱਥੀਂ ਕੰਮ ਕਰਦੇ ਨੇ,
ਮਸ਼ੀਨਾਂ ਨਾਲ ਤਾਂ ਆਪ ਦਿੰਦੇ ਨੇ। ਕੀ ਪਤਾ ਭਾਈ
ਆਪਾਂ ਵੀ ਬਣਾਵਾਂਗੇ ਐਤਕੀ
ਬਣਾ ਲੈ।
ਤੋਰੀ। ਅੱਗੇ ਮੰਮੀ ਹੁਣੀ ਰੱਖਦੇ ਤਾਂ ਹੁੰਦੇ ਸੀ ਪਸ਼ੂਆਂ ਨਵਾਉਣ ਨੂੰ ਤੋਰੀ। ਉਦੋਂ ਆਂਟੀ ਨੇ ਕਮੈਂਟ ਕਰਿਆ ਸੀਗਾ ਵੀ ਤੁਸੀਂ ਉਹਦੇ ਨਾਲ ਕਟਰ ਨਾਲ ਛਿੱਲ ਲਿਆ ਕਰੋ। ਆਂਟੀ ਮੈਨੂੰ ਪਤਾ ਨਹੀਂ ਕਾਹਦੇ ਕਟਰ ਮੈਂ ਚਲਾਇਆ ਹੀ ਨਹੀਂ ਕਦੇ। ਉਹ ਨਿਆਣੇ ਵੀ ਜੇ ਖੀਰਾ ਵੀ ਛਿੱਲਣਾ ਨਾ, ਨਿਆਣੇ ਛਿੱਲਦੇ ਆ, ਮੈਂ ਤਾਂ ਕਦੇ ਵੀ ਨਹੀਂ ਕਟਰ ਵਰਤਿਆ ਹੀ ਨਹੀਂ ਕਦੇ।
ਇਹ ਤਾਂ ਕਰ ਦਿੰਦੇ ਤਿੱਖੀ ਕਰਾ ਕੇ ਗੂਠਾ ਵੱਢ
ਇੱਕ ਵਾਰੀ ਨਾ ਜੇ ਕਰਦਾ ਖਨੀ ਆਹੀ ਸੀਗੀਆਂ ਨਾ, ਖਨੀ ਨਵੀਆਂ ਲਿਆਂਦੀਆਂ ਸੀ, ਆਹੀ ਸੀ।
ਆਈ ਦੀ
ਇਹ ਛਿੱਲੇ ਹੀ ਨਾ ਛਿੱਲੇ ਹੀ ਨਾ, ਅਸੀਂ ਦੋਰਾਹੇ ਤੋਂ ਜਾਣਾ ਸੀ, ਇਹ ਕਹਿੰਦੇ ਚੱਲ ਚੱਕ ਲਾ ਨਾਲ, ਉੱਥੇ ਤਿੱਖੀਆਂ ਕਰਾ ਲਿਆਵਾਂਗੇ। ਉੱਥੋਂ ਤਿੱਖੀਆਂ ਕਰਾ ਕੇ ਲਿਆ ਕੇ ਪਤਾ ਨਹੀਂ ਘਰੇ ਆ ਕੇ ਕੀ ਕੁਛ ਆਉਂਦੀ ਸਾਰੇ ਆ ਇੱਥੋਂ ਹੱਥ ਵੱਢਿਆ ਗਿਆ।
ਪਤਾ ਨਹੀਂ ਅੰਬ ਉਂਬ ਦੇ ਲੈਣਾ ਸੀ।
ਪਤਾ ਅੰਬ ਛਿੱਲਣ ਲੱਗੀ, ਪਤਾ ਕੀ ਛਿੱਲਣ ਲੱਗੀ, ਹਾਏ ਹਾਏ ਇੰਨਾ ਖੂਨ ਇਹ ਨਾ ਬੰਦ ਹੋਵੇ, ਖੂਨ ਇਹ ਨਾ ਬੰਦ ਹੋਵੇ। ਆਖਰ ਨੂੰ ਡਾਕਟਰ ਦੇ ਜਾ ਕੇ ਪੱਟੀ ਕਰਾਉਣੀ ਪਈ। ਡਾਕਟਰ ਨੂੰ ਕੀ ਦੱਸੀਏ ਵੀ ਘਰ ਤੇ ਤਿੱਖੀ ਕਰਾਉਂਦੀ ਸਾਰਾ ਹੱਥ ਤੇ ਮੇਰਾ ਲਈ ਹਟੇ ਹੀ ਨਾ ਖੂਨ ਨਿਕਲਣੋਂ ਵੀ। ਬਥੇਰਾ ਕੋਸ਼ਿਸ਼ ਕਰਿਆ, ਬਥੇਰਾ ਡੀਜ਼ਲ ਡੂਜ਼ਲ ਲਾਇਆ,
ਖੂਨੇ ਬੱਤਾ।
ਹੋਰ ਬਾਹਲਾ ਖਾਧਾ ਚੜਾ ਕੇ ਵੀ ਮਸਾਂ ਕਿੰਨਾ 9 ਗ੍ਰਾਮ ਹੋਇਆ ਸੀ, ਹੁਣ ਤਾਂ ਚੈੱਕ ਵੀ ਨਹੀਂ ਕਰਾਇਆ ਦੁਬਾਰਾ। ਪਤਾ ਸਰੀਰ ਪਤਾ ਨਹੀਂ ਕਾਹਤੇ ਦੁਖਦਾ ਦੁਖਦਾ ਜਿਹਾ ਰਹਿੰਦਾ, ਪਤਾ ਨਹੀਂ ਇਹ ਮੌਸਮ ਆ। ਅੱਜ ਤਾਂ ਮੇਰੇ ਅੱਖਾਂ ਨੇ ਬਾਹਲਾ ਸਤਾਇਆ ਪਿਆ ਮੈਨੂੰ।
ਹੁਣ ਜਿੰਨੀ ਸਲਾਹ ਆਈ ਧੁੱਪ ਨੇ ਚੱਕਣੀ ਹੈ।
ਮੇਰੇ ਅੱਖਾਂ 'ਚ ਸਲਾਬ ਆ ਜਿਹੜੀ ਧੁੱਪ ਸਲਾਬ ਚੱਕਦੀ ਆ।
ਕੀ ਪਤਾ।
ਲਾ ਇਹਨਾਂ ਦੀ ਵੀ ਗੱਲ ਸੁਣ ਲਓ, ਧੁੱਪ ਵੀ ਅੱਜ ਐ ਨਿਕਲੀ ਆ ਵੀ ਬਸ ਮੁੜ ਕੇ ਕਦੇ ਇਹਨੇ ਨਿਕਲਣਾ ਹੀ ਨਹੀਂ, ਅੱਜੇ ਨਿਕਲਣਾ।
ਅੱਜ ਤਾਂ ਐ ਸਾਹ ਚੜਦਾ।
ਮੈਂ ਤਾਂ ਡਰ ਲੱਗਦਾ ਬਾਹਰ ਨੂੰ ਝਾਕਣ ਤੋਂ ਵੀ।
ਕੱਲ ਕਿੰਨਾ ਖੱਤਾ ਗਿੱਲਾ ਸੀ ਬਜਾਏ, ਅੱਜ ਸਭ ਸੁੱਕ ਗਿਆ।
ਮੈਂ ਤਾਂ ਅੱਜ ਪਰਦੇ ਲਾਏ ਆ, ਹਾਂ ਬਾਹਰ ਗੱਡੀ ਦਾ ਉਹ ਆ ਚਮਕਾਰਾ ਜਿਹਾ ਪਈ ਜਾ।
ਕੱਲ ਪੂਰੇ ਨੇ ਬਸ ਕਰਾਤੀ, ਅੱਜ ਧੁੱਪ ਨੇ ਕਰਾ।
ਤੇ ਅੱਗ ਵਰਗੀ ਆ ਸਾਇ ਮੈਂ
ਮੈਨੂੰ ਨਾ ਮੰਮੀ ਮੇਰੀ ਨੇ ਕਟਰ ਲੈ ਕੇ ਦਿੱਤਾ, ਪਤਾ ਨਹੀਂ ਵੀਡੀਓ 'ਚ ਮੈਂ ਗਾਜਰਾਂ ਛਿੱਲਦੀ ਸੀ ਕਰਦ ਦੇ ਨਾਲ ਹਨਾ, ਤੇ ਕਰਦ ਨਾਲ ਸੱਚੀ ਟਾਈਮ ਤਾਂ ਲੱਗਦਾ ਹੀ ਆ ਵੀ ਜਿਹੜੇ ਬੰਦੇ ਨੂੰ ਆਦਤ ਆ ਹਨਾ, ਵੀ ਉਹਨੂੰ ਤਾਂ ਆਦਤ ਹੀ ਆ, ਮੈਨੂੰ ਤਾਂ ਆਦਤ ਆ। ਤੇ ਪਤਾ ਨਹੀਂ ਨਾ ਮੰਮੀ ਨੇ ਵੀ ਵੀਡੀਓ 'ਚ ਦੇਖਿਆ, ਪਤਾ ਨਹੀਂ ਕਿਵੇਂ ਹਨਾ, ਮੰਮੀ ਮੈਨੂੰ ਕਹਿੰਦੇ ਤੈਨੂੰ ਮੈਂ ਕਟਰ ਲੈ ਕੇ ਦਊਂ, ਤੇਰੀ ਭਾਬੀ ਕਟਰ ਨਾਲ ਮਿੰਟ ਮਾਰਦੀ ਆ। ਵੀ ਭਾਬੀ ਤਾਂ ਹੈ ਮਸ਼ੀਨ ਭਾਈ, ਮੈਂ ਭਾਬੀ ਨਾਲ ਕਿੱਥੇ ਰਲ ਗਈ ਹੈ। ਜਦ ਮੈਂ ਸੁੱਤੀ ਉੱਠਦੀ ਉਹਨੂੰ ਤਾਂ ਭਾਬੀ ਵਿਹਲੀ ਵੀ ਹੋ ਜਾਂਦੀ ਆ। ਭਾਈ ਮੈਂ ਕਿਹਾ, ਮੈਂ ਮੰਮੀ ਨੂੰ ਕਿਹਾ, ਮੰਮੀ ਇਹੋ ਜਿਹਾ ਕਿਹੜਾ ਕਟਰ ਆ? ਮੰਮੀ ਕਹਿੰਦੀ ਬਹੁਤ ਸੋਹਣਾ ਕਟਰ ਆ, ਭਾਬੀ ਤੇਰੀ ਮਿੰਟ ਮਾਰਦੀ ਆ। ਮੈਂ ਕਿਹਾ ਚੱਲ ਠੀਕ ਆ, ਲੈ ਕੇ ਦਊਂ। ਕਹਿੰਦੇ ਜਦ ਹੁਣ ਇੱਥੇ ਭਾਈ ਆਇਆ ਦੁਬਾਰਾ ਦੋ ਲਵਾਂਗੇ ਕਹਿੰਦੇ। ਮੈਂ ਕਿਹਾ ਚੱਲ ਲੈ ਲਿਓ। ਉਹੀ ਕਟਰ ਉਹ ਜਿਹੜਾ ਤੁਸੀਂ ਕਹਿੰਦੇ ਹੋ ਜਿਹਦੇ ਨਾਲ ਆਲੂ ਛਿੱਲਣਾ ਜਿਹਨੂੰ ਕਹਿੰਦੇ ਨੇ, ਮੈਂ ਕਦੇ ਵੀ ਨਹੀਂ ਵਰਤਿਆ। ਜਦ ਮੰਮੀ ਨਾ ਆਪਦੇ ਜਾਣੇ ਬੜੇ ਚਾਅ ਨਾਲ ਮੈਨੂੰ ਲੈ ਕੇ, ਲੈ ਫੜ ਪੁੱਤ ਇਹਦੇ ਨਾਲ। ਮੈਂ ਕਿਹਾ ਮੰਮੀ ਇਹੋ ਜਿਹਾ ਤਾਂ ਸਾਡੇ ਹੈਗਾ। ਕਹਿੰਦੇ ਫਿਰ ਇਹਦੇ ਨਾਲ ਛਿੱਲਿਆ ਕਰ ਤੂੰ। ਕਹਿੰਦੇ ਮੈਨੂੰ ਤਾਂ ਲੱਗਿਆ ਤੇਰੇ ਕੋਲ ਹੈ ਨਹੀਂ ਗਾ। ਮੈਂ ਕਿਹਾ ਮੇਰੇ ਕੋਲ ਤਾਂ ਇੱਦਾਂ ਦਾ ਹੈਗਾ ਹੀ ਆ ਵੀ, ਪਰ ਮੈਂ ਕਦੇ ਵਰਤਿਆ ਨਹੀਂ ਹੈਗਾ। ਇਹ ਆ ਭਾਬੀ ਦਾ ਮਸ਼ੀਨ ਆ ਭਾਈ ਸੱਚੀ ਭਾਈ, ਉਹ ਤਾਂ ਬੜੀ ਤੇਜ਼ ਆ ਹਨਾ। ਜਾਨੂੰ ਮੇਰੇ ਵਰਗੀ ਉੱਠਦੀ ਆ ਜਾਨੂੰ ਤਾਂ ਉਹ ਵਿਹਲੀ ਹੋ ਜਾਂਦੀ ਆ। ਪਤਾ ਨਹੀਂ ਨਿਆਣਿਆਂ ਦੇ ਘਰੇ ਹੁੰਦੇ ਹੁੰਦੇ ਕਿਵੇਂ ਕੱਪੜੇ ਧੋ ਦਿੰਦੀ ਆ ਉਹ, ਸਾਰਾ ਝਾੜੂ ਪੋਚਾ ਕਰ ਲੈਂਦੀ ਆ, ਪਰ ਉੱਠਦੀ ਵੀ ਭਾਈ 3 ਵਜੇ ਆ। 3 ਵਜੇ ਤਾਂ ਮੇਰੇ ਵਰਗੀ ਗੂੜ੍ਹੀ ਨੀਂਦ ਸੌਂਦੀ ਆ। ਹਮ ਹੈ ਮਹਾਪਾਪੀ।
ਧੁੱਪ ਨੇ ਲੱਗਦਾ ਹਵਾ ਦਾ ਨਾਮ ਹੀ ਨਹੀਂ ਲੈਂਦਾ।
ਹੁਣ ਨਾ ਹਵਾ ਹਵਾ ਕਰੀ ਜਾ ਤੁਸੀਂ ਤੇ ਬੜੀ ਤਿਆਰੀ ਖਿੱਚੀ ਹੈ, ਜਾਣਾ ਕਿਤੇ?
ਸ਼ਹਿਰ।
ਸ਼ਹਿਰ ਗਿਆ ਲੈ ਆਵੀਂ ਵੰਗਾਂ, ਹੋਰ ਨਾ ਤੇਤੋਂ ਕੁਝ ਵੀ ਮੰਗਾਂ। 17 ਤਰੀਕ ਨੂੰ ਅਮਰ ਨੂੰ ਦੀ ਆਈ ਕਿੱਧਰ ਆਹੇ
ਆਟਰ ਬੁਟਾ ਕਰਦੇ ਨੂੰ ਜ਼ਿਆਦੇ ਹੋਣ।
ਵਾਧੂ ਚਿੱਤ ਖਰਾਬ ਹੀ ਹੋਣਾ। ਨਾ ਭਾਈ ਮੈਂ ਤਾਂ ਕੁਛ ਨਹੀਂ ਮੰਗਾਉਣਾ
ਸੰਤਰਾ ਲੈ ਆਈ ਵੇ ਇੱਕ ਸਾਫਾ।
ਜੁਝਾਰ, ਕੁਛ ਨਹੀਂ ਹੈ ਚ ਮੈਂ ਤੈਨੂੰ ਦੱਸ ਤਾਂ ਦਿੱਤਾ।
ਇਹ ਪੀਤਾ ਅੱਜ ਸਵੇਰੇ ਨਹੀਂ ਪੀਤਾ, ਲੱਤ ਨੂੰ ਸੋਜੇ ਬਹੁਤ।
ਉਹਨਾਂ ਮੈਂ ਹੁਣ ਗਈ ਵੀ ਤੇ ਸੋਜਾ ਫੇਰ ਨਹੀਂ ਦੇ ਕੇ ਆਈ, ਉੱਥੇ ਤਾਂ ਮੇਰੇ ਅੱਖਾਂ ਹੀ ਨਹੀਂ ਖੁੱਲੀਆਂ, ਗਰਮੀ ਇੰਨੀ ਆ। ਲੱਤ ਨੂੰ ਸੋਜਾ ਉਹਦਾ
ਹਰੇਕ ਸਾਲ ਇਹੀ ਕੰਮ ਆ।
ਹੈਗਾ, ਉਹਦੇ ਕੱਲ ਵੀ ਦੇਖਿਆ ਹੱਥ ਨੇ ਮੈਂ ਉਹਦੀ ਲੱਤ ਨੂੰ ਸੋਜਾ ਹੈਗਾ ਆ।
ਇਸ ਕੰਮ ਤੇ ਹੁੰਦਾ ਨੀ।
ਕੀ ਪਤਾ ਹੁਣ ਉਹੀ ਉਹ ਵੀ ਗੱਲ ਆ ਵੀ ਮੱਛਰ ਮੱਖੀਆਂ ਜਿਹੀਆਂ ਬਾਹਲੀਆਂ ਨੇ ਭਾਈ, ਮੱਖੀਆਂ ਦਾ ਤਾਂ ਹੱਲ ਕਰੋ। ਲਓ ਜੀ, ਲਓ ਜੀ, ਧੋਏ ਆਈਏ ਕੱਪੜੇ, ਚੱਕ ਲਈ ਝਾੜ ਦੀ ਯੂਨੀਫਾਰਮ, ਕੋਈ ਰਹਿ ਤਾਂ ਨਹੀਂ ਗਿਆ, ਗਿਰ ਤਾਂ ਨਹੀਂ ਗਿਆ ਕੱਪੜਾ। ਅੱਜ ਤਾਂ ਗਰਮੀ ਬਾਹਲੀ ਜ਼ਿਆਦੇ ਆ, ਪਤਾ ਨਹੀਂ ਮੈਨੂੰ ਇਹ ਬਾਹਲਾ ਉਹ ਲੱਗੀ ਜਾਂਦਾ ਹੋਰ ਤਰ੍ਹਾਂ।
ਸੁਸਰੀ ਮਾਰੀ ਆ ਮੈਂ, ਬਾਹਲੀ ਜ਼ਿਆਦੇ ਆ ਸਾਡੇ ਸੁਸਰੀ, ਉੱਪਰ ਵੱਧ ਆ, ਉੱਥੋਂ ਆਉਂਦੀ ਆ ਮਾਲਕ ਦਾਮ ਚੋਂ, ਐਡੀ ਦੂਰੋਂ। ਹਾਏ ਹਾਏ, ਕੱਪੜੇ ਇੱਕ ਗੇੜਾ ਤਾਂ ਧੋਤਾ ਪਿਆ ਕੱਢਣਾ ਤੇ ਇੱਕ ਆਹ ਯੂਨੀਫਾਰਮ ਧੋ ਦਈਏ। ਇੱਕ ਗੇੜਾ ਹੈਗਾ ਜਾਣੀ ਪੂਰਾ, ਕੱਢ ਦਈਏ ਜਿਹੜੇ ਪਏ ਆ ਮਸ਼ੀਨ 'ਚ, ਜਿਹੜੇ ਰੱਸੀ ਤੇ ਨੇ ਲਾ ਕੇ ਰੱਖ ਦਈਏ। ਸੇਕ ਮਾਰਦਾ, ਦਰਵਾਜ਼ਾ ਖੋਲੀਏ। ਐਂ ਜੀ ਕਰਦਾ ਕੋਈ ਕੰਮ ਨਾ ਕਰਾਂ, ਪਤਾ ਨਹੀਂ ਕਾਹਤੇ। ਕਦੇ ਕਦੇ ਕੰਮ ਨੂੰ ਇੰਨਾ ਜੀ ਕਰੂ ਵੀ ਆਹ ਵੀ ਕਰ ਲਾ, ਉਹ ਵੀ ਕਰ ਲਾ। ਹੁਣ ਦੇਖਿਓ ਜਿਉਂ ਜਿਉਂ ਮੌਸਮ ਸਹੀ ਆ ਜਾਣਾ ਨਾ, ਫਿਰ ਬਾਡੀ 'ਚ ਪਤਾ ਨਹੀਂ ਕਿਉਂ ਐ ਇਹ ਥਕੇਵਾਂ ਜਿਹਾ ਥਕੇਵਾਂ ਜਿਹਾ ਹੋ ਜਾਂਦਾ, ਫਿਰ ਕੰਮ ਨੂੰ ਜੀ ਨਹੀਂ ਕਰਦਾ ਗਾ। ਜਿਵੇਂ ਇੰਨੀ ਗਰਮੀ ਸੀ ਫਿਰ ਜੀ ਵੀ ਕਰਦਾ ਸੀ, ਗਰਮੀ 'ਚ ਕੰਮ ਨਹੀਂ ਸੀ ਹੁੰਦਾ। ਪ੍ਰੋਬਲਮ ਇੱਕ ਨਹੀਂ ਨਾ, ਪ੍ਰੋਬਲਮ ਕਈ ਨੇ। ਹਾਏ ਹਾਏ, ਪਹਿਲਾਂ ਦਰਵਾਜ਼ਾ ਖੋਲੀਏ, ਬਾਹਰਲੀ ਹਵਾ ਲਈਏ, ਜੇ ਹੋਊ ਭਰਾ ਹਵਾ। ਬਦਲਾਖਾ ਜਿਹਾ ਤਾਂ ਬਹੁਤ ਆ, ਉਹ ਆ ਕੀ ਕਹਿੰਦੇ ਹੁੰਦੇ ਤਿੱਤਰ ਫੰਗੇ ਜਿਹੇ ਬੱਦਲ ਨੇ। ਸੇਕ ਮਾਰਦਾ, ਦਿਖਾਵਾਂ ਤੁਹਾਨੂੰ ਬੱਦਲ? ਦੇਖਿਓ ਕਿੰਨੇ ਸੋਹਣੇ ਬੱਦਲ ਆ। ਜੇ ਪਾਉਣਾ ਹੋਵੇ ਤਾਂ ਮੀਂਹ ਇਹ ਵੀ ਪਾ ਸਕਦਾ, ਗਰਮੀ ਘਟਾ ਸਕਦਾ। ਇੱਧਰ ਨੂੰ ਵੱਧਦਾ। ਦੇਖੋ ਤੇ ਗੁਰਦੁਆਰਾ ਸਾਹਿਬ, ਇਹ ਸਾਡਾ ਸਿੱਧਸਰ। ਪਹਾੜਾਂ ਵਾਲੀ ਫੀਲਿੰਗ ਆਉਂਦੀ ਹੈ ਵੀ ਪਹਾੜ ਨੇ। ਆ ਦੇਖੋ, ਆਹ ਤਾਂ ਜਮਾਂ ਹੀ ਲੱਗਦੇ ਆ। ਬੱਦਲਾਂ ਦੇ ਵਿੱਚ ਜਾਈਏ। ਕਬੂਤਰ ਕਬੂਤਰ ਬੈਠਾ ਆਪਣੇ ਖੇਤ 'ਚ। ਕਬੂਤਰ ਮੈਨੂੰ ਦਿਖਦਾ ਵੀ ਨਹੀਂ ਕਿ ਘੁੱਗੀਆਂ ਆ, ਕਬੂਤਰ ਨੇ।
ਦੇਖੋ ਸਤਰੰਗੀ ਪੀਂਘ ਪਈ ਹੋਈ ਆ, ਦਿਖਦੀ ਆ ਤੁਹਾਨੂੰ? ਮੈਨੂੰ ਦਿਖਦੀ ਆ, ਮੇਰੇ ਇੱਕੋ ਦਮ ਨਿਗਾਹ ਪੈ ਗਈ। ਆ ਦੇਖੋ, ਲਾ ਮੀਂਹ ਪਿਆ ਨਹੀਂ, ਸਤਰੰਗੀ ਪੀਂਘ ਪਹਿਲਾਂ ਪੈ ਗਈ। ਆਹ ਦੇਖੋ ਬੱਦਲ ਵੀ ਨੇ, ਆ ਦੇਖੋ ਪਈ ਰੇਨਬੋ ਰੇਨਬੋ ਰੇਨਬੋ। ਬਰੀਕ ਬਰੀਕ ਕਣੀਆਂ ਜਿਹੀਆਂ ਗਿਰਦੀਆਂ ਨੇ, ਜਾਂ ਤਾਂ ਪਾ ਦੇ ਰੱਬਾ। ਬੱਦਲ ਤਾਂ ਹੈਗਾ। ਆ ਦੇਖੋ, ਦੇਖ ਲੈ ਵੀ ਕੁਦਰਤ ਦੇ ਰੰਗ ਆ, ਸਤਰੰਗੀ ਪੀਂਘ ਜਿਹੜਾ ਅੱਜ ਕੱਲ੍ਹ ਜੁਝਾਰ ਉਹਨਾਂ ਦਾ ਰੇਨਬੋ ਹੋ ਗਿਆ ਰੇਨਬੋ। ਬੱਦਲ ਤਾਂ ਹੈਗਾ, ਇੱਧਰ ਨੂੰ ਚਲੇ ਗਿਆ ਘੁੰਮ ਕੇ। ਮੇਰੇ ਕੱਪੜੇ ਧੋਂਦੀ ਧੋਂਦੀ ਮੌਸਮ ਚੇਂਜ ਹੋ ਗਿਆ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਤੇ ਆਹ ਲੈ ਚੱਲਦੇ ਇੱਕ ਜੁਝਾਰ ਦੀ ਬਨੈਣ, ਫਿਰ ਮੈਨੂੰ ਸਵੇਰੇ ਸਾਜਰੇ ਆਉਣਾ ਪਊਗਾ। ਤੇ ਉਹਨਾਂ ਦੀ ਪਟਕੀ ਤੇ ਉਹਨਾਂ ਦਾ ਕੁੜਤਾ ਪਜਾਮਾ ਨਹੀਂ, ਫਿਰ ਉਹ ਨਿਆਣਿਆਂ ਨੂੰ ਕਹਿੰਦੇ ਰਹਿੰਦੇ ਆ ਰਾਤ ਨੂੰ ਜਦੋਂ ਨਹਾ ਕੇ ਆਉਂਦੇ ਆ, ਮੇਰੇ ਕੱਪੜੇ ਲਿਆ ਦਿਓ। ਕਈ ਵਾਰੀ ਉਹਨਾਂ ਦੇ ਇੱਥੇ ਕੁੜਤੇ ਪਜਾਮੇ ਦੋ ਤਿੰਨ ਹੁੰਦੇ ਆ, ਜਿਵੇਂ ਅੱਜ ਵੀ ਹੁਣ ਉਹ ਦੋ ਸੀ, ਦੋਨੇ ਪੁਰਾਣੇ ਸੀ, ਕਈ ਵਾਰੀ ਵਿੱਚ ਨਵੇਂ ਹੁੰਦੇ ਆ ਨਾ, ਨਿਆਣੇ ਨਵਾਂ ਕੁੜਤਾ ਪਜਾਮਾ ਲਾ ਕੇ ਲੈ ਜਾਣਗੇ, ਫਿਰ ਮੋੜਨਗੇ ਵੀ ਮੈਨੂੰ ਘਸਿਆ ਹੋਇਆ ਲਿਆ ਕੇ ਦਿਓ। ਤੇ ਤੁਸੀਂ ਦੇਖ ਲਿਆ ਰੇਨਬੋ, ਸਤਰੰਗੀ ਪੀਂਘ ਪਈ ਹੋਈ ਆ, ਦੇਖ ਲਓ ਕੁਦਰਤ ਦੇ ਰੰਗ। ਹਾਏ ਹਾਏ, ਜੁਝਾਰ ਨੂੰ ਕਹਿੰਦੇ ਆ ਸਤਰੰਗੀ ਪੀਂਘ ਦੇਖ ਲਓ। ਮੈਂ ਬਾਹਰ ਤਾਂ ਕੀ ਫੋਲਣੇ ਨੇ, ਇੱਥੇ ਫੋਲ ਦਿੰਦੇ ਆ ਹੁਣ। ਜੁਝਾਰ ਵੀਰ, ਇਹ ਤੁਸੀਂ ਏਸੀ ਲਾਈ ਬੈਠੇ ਹੋ, ਬਾਹਰ ਸਤਰੰਗੀ ਪੀਂਘ ਪਈ ਆ, ਨਾਲ ਇੰਨੀ ਸੋਹਣੀ ਹਵਾ ਚੱਲਦੀ ਆ, ਬਹੁਤ ਸੋਹਣਾ ਮੌਸਮ ਆ। ਜਾ ਦਿਖਾ ਮੈਂ ਤੈਨੂੰ ਸਤਰੰਗੀ ਪੀਂਘ, ਮੈਂ ਵੀਡੀਓ ਬਣਾ ਕੇ ਲੱਗੀ ਆ। ਤੁਸੀਂ ਏਸੀ ਠੋਕਿਆ, ਪੱਖਾ ਠੋਕਿਆ, ਇੱਕ ਆਹ ਹੈਗਾ ਖਰਚੇ ਦਾ ਘਰ ਆ ਪਿਆ, ਲੈ ਲਓ। ਹੈਂ, ਸਾਰੀ ਦਿਹਾੜੀ ਸੁੱਤਾ ਰਹਿੰਦਾ, ਸੁੱਤਾ ਰਹਿੰਦਾ, ਬੜਾ ਹੁਣ ਲੱਗਦਾ ਅੱਠਵੇਂ ਫੇਲ ਦਾ।
ਅੱਠਵੀਂ ਫੇਲ ਆ ਮੈਂ।
ਹੂੰ।
ਮੇਰੇ ਕੰਨ ਤੇ ਲਗਾ ਲੋ ਕੋਈ ਹੁੰਦਾ।
ਆ ਜਾ ਦਿਖਾਵਾਂ।
ਆਰਮੀ ਬਾਸ ਸਕਦਾ।
ਇਹਦੇ ਜਨਰੇਟਰ ਤੇ ਝੱਗੇ ਚੁੰਨੀਆਂ ਪਾਉਣ ਲੱਗੇ ਹੋਏ ਨੇ। ਮੇਰੇ ਜੇ ਫੋਨ ਦੀ ਬੈਟਰੀ ਵੀ ਥੋੜੀ ਆ।
ਕਿੱਥੇ ਆ?
ਇੱਧਰ ਨੂੰ ਆ ਦੇ, ਇੱਥੇ ਕੁ ਨੂੰ ਆ ਦੇ, ਬਾਬਾ ਸਿੱਧ ਵੱਲ ਨੂੰ ਸਤਰੰਗੀ ਪੀਂਘ ਪਈ ਸੀ, ਅੱਜ ਦਿਖਾਵਾਂ ਤੈਨੂੰ। ਆਹ ਤੇ ਪਈ ਹੋਈ ਹਾਲੇ ਵੀ, ਕਿੱਥੇ ਖੋ ਗਈ? ਆ ਦੇਖ,
ਇਹ ਜਦੋਂ ਮੀਂਹ ਪੈਂਦਾ ਹੈ ਤਾਂ ਉਹ ਤੋਂ ਵੈਸੇ
ਪਤਾ ਨਹੀਂ ਮੀਂਹ ਕਿਤੇ ਪੈ ਗਿਆ ਹੁਣ, ਸਤਰੰਗੀ ਪੀਂਘ ਭੁੱਲ ਕੇ ਰੱਬ ਨੇ ਇੱਥੇ ਪਾਤੀ। ਜੇ ਪਾਉਣਾ ਹੋਵੇ ਆਹੀ ਬਦਲੱਖਾ ਜਿਹਾ ਬਹੁਤ ਆ, ਪਾ ਸਕਦਾ। ਕਿਤੇ ਪਿੱਛੇ ਤਾਂ ਪੈ ਗਿਆ ਲੱਗਦਾ।
ਟੈਚੋ ਏਰੀਆ।
ਬਰੀਕ ਬਰੀਕ ਕਣੀਆਂ ਜਿਹੀਆਂ ਡਿੱਗੀਆਂ ਨੇ, ਉਰੇ ਡਿੱਗੀਆਂ ਨੇ, ਤੁਹਾਡੇ ਡਿੱਗੀਆਂ ਨੇ?
ਪੂਰਾ ਰੈਚੋ, ਪੂਰਾ ਰੈਚੋ ਇਲਾਕਾ।
ਹਾਂ ਹੁਣ ਡਿੱਗੀਆਂ ਨੇ। ਹੈ
ਪੂਰਾ
ਪੂਰਾ ਪੂਰਾ ਐਨ ਉਹ ਆ ਨਾ, ਨੈਚੁਰਲੀ ਆ ਨਾ,
ਰੈਚੋ ਇਲਾਕਾ ਪੂਰਾ।
ਪੂਰਾ ਨੈਚੁਰਲੀ। ਹੋਰ ਕਿਤੇ ਇਹ ਬੰਦਿਆਂ ਨੇ ਪਾਇਆ ਨੈਚੁਰਲੀ ਉਹ। ਸੁਣ ਲਓ ਇੱਧਰ ਵੱਡਾ ਸਾਇੰਸਦਾਨ। ਦੁੱਧ ਪੀ ਲਾ, ਹਾਲੇ ਵੀ ਹੈਗੀ ਆ, ਕੱਦੀ ਆ।
ਸਹੀ ਕਹਿ ਰਹੇ।
ਮੈਂ ਤਾਂ ਹੁਣ ਉਂਝੋ ਹੀ ਕੱਪੜੇ ਧੋ ਕੇ ਜਦੋਂ ਬਾਹਰ ਨਿਕਲੀ ਨਾ ਉਹ ਕਰਨ ਦਰਵਾਜ਼ੇ ਲਾਉਣ, ਜਦ ਦੇਖਿਆ। ਆਹ ਦੇਖੋ, ਸੋਹਣੀ ਲੱਗਦੀ ਆ, ਪਰ ਮੀਂਹ ਪਾ ਦੇਵੇ ਨਾ ਰੱਬ। ਧੁੱਪ 'ਚ ਵੀ ਚਮਕਦੀ ਆ ਨਾ। ਉਹ ਦੇਖੋ ਉੱਥੇ ਕਿ ਜਿੱਥੇ ਕਿ ਸੂਰਜ ਆ, ਉਹ ਦੇਖੋ ਉੱਥੇ। ਕਿੱਥੇ ਕਿੱਥੇ ਅੱਜ ਮੀਂਹ ਪੈ ਗਿਆ, ਕਮੈਂਟ ਕਰਕੇ ਦੱਸਿਓ ਜਰੂਰ। ਕੈ ਭਾਦੋਂ ਹੋ ਗਈ?
ਮਿੱਟੀ ਜਾਂਦੀ ਆ।
3 ਭਾਦੋਂ ਅੱਜ।
ਮਿੱਟੀ।
5:30 ਹੋ ਗਈ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਧਾਰ ਕਢਾ ਦੀ ਮੇਰੇ ਨਾਲ ਇੱਕ। ਅਨਮੋਲ ਦੀ ਧਾਰ ਚੋ ਦਿੰਨੇ ਆ, ਪਰੀ ਦੀ ਇਹ ਚੋਲਣਗੇ। ਤੜਕਾ ਮੈਂ ਕੱਟਤਾ, ਆ ਕੇ ਲਾਉਨੇ ਆ। ਬਾਹਰ ਤਾਂ ਮੌਸਮ ਬਹੁਤ ਵਧੀਆ, ਅੰਦਰ ਗਰਮੀ ਹੋ ਗਈ ਹੁਣ। ਇੱਥੇ ਬਾਲਟੀ ਇੱਕ ਆ। ਲਓ ਜੀ, ਧਾਰ ਕਢਾ ਕੇ ਫਿਰ ਮੈਂ ਆ ਕੇ ਤੜਕਾ ਲਾਵਾਂ ਤੇ ਚਾਹ ਚੂ ਵਾਲੇ ਭਾਂਡੇ ਪਏ ਨੇ, ਉਹ ਧੋਵਾਂ। ਅੱਜ ਆਟਾ ਨਹੀਂ ਗੁੰਨਣਾ, ਆਟਾ ਅੱਜ ਗੁੰਨਿਆ ਹੋਇਆ ਹੈਗਾ। ਆਟਾ ਅੱਜ ਸ਼ਾਇਦ ਸਵੇਰੇ ਗੁੰਨਿਆ ਸੀ, ਪਤਾ ਨਹੀਂ, ਯਾਦ ਨਹੀਂ ਮੈਨੂੰ। ਮਿੱਟੀ ਕੀ ਕਰਦੀ ਐ? ਕੀ ਕਰਦੀ ਐ? ਕੀ ਕਰਦਾ ਮੈਂ ਬੱਚਾ? ਕੀ ਕਰਦਾ? ਆਏ ਹਾਏ, ਕੀ ਕਰਦਾ ਨਾ? ਕੀ ਕਰਦਾ ਹੁੰਨਾ? ਕੀ ਕਰਦਾ ਹੁੰਨਾ? ਮੈਨੂੰ ਵੀ ਦਿਖਾ ਦੇ ਇੱਧਰ ਨੂੰ ਮੂੰਹ ਆਪਦਾ। ਆ ਫੜ ਲੈ ਕੱਪੜੇ ਖਾ ਲਾ, ਜਦ ਲੱਗ ਜੋ ਕੱਪੜੇ ਖਾਣ। ਇਹਦੀ ਪੂੰਛ ਚੱਬਦੀ ਆ ਇਹ। ਲਿਆਓ ਬਈ, ਪਾਓ ਦਾਣਾ। ਪਾਣੀ ਹੈਗਾ ਆ ਪਿਆ।
ਪਾਣੀ ਵਾਲੇ ਦੇ ਆ ਚੁੱਕੇਂਗੀ।
ਚੱਕਾਂਗੇ ਜੀ ਜਦੋਂ ਸਾਨੂੰ ਲੋੜ ਆ। ਖਾਣਾ ਆਉਂਦਾ ਤੈਨੂੰ? ਲੈ, ਆ ਕੀ ਕਰੀ ਜਾਂਦੀ ਹੈ? ਆ ਕੀ ਕਰਦੀ ਹੈ? ਕੀ ਕਰਦੀ ਹੈ ਇਹ? ਅਰੇ ਤੇ ਲੱਤ ਜੀ ਚੱਕੀ ਜਾਂਦੀ ਆ। ਕੀ ਹੋਇਆ ਹੈ ਇਹਨੂੰ? ਉਹ ਨਾ ਵਿਚਾਰਾ ਕਰ ਦੋ। ਪਤਾ ਨਹੀਂ ਐ ਕਰੀ ਜਾਂਦੇ ਲੱਤ ਨੂੰ।
ਇਹ ਕਦੇ ਕਰਿਆ ਪੈਰਾਂ ਦੇ ਸੁੱਜ ਪੈਂਦੇ ਆ ਜਾਂਦੇ ਨੇ।
ਹੋਰ ਨਾ ਮੇਰੇ ਮਾਰੀ ਓਏ, ਆਪਦੀ ਚੋਰ ਮੈਂ ਤਾਂ ਇਹਨੂੰ, ਮੈਂ ਤਾਂ ਆਪਦੀ ਉਹੀ ਪਰੀ ਹੋ ਚੋਰ।
ਤੇਰੇ ਤਾਂ ਨਹੀਂ ਡਰਦੀਆਂ ਇਹ। ਹਜਾ।
ਹਾਏ
ਤੇਰੇ ਕੋਲੇ ਤਾਂ ਪੜਾ ਵੇ। ਅੰਗੋਰੋ ਤੇਰੇ
ਹਾਏ ਹਾਏ,
ਓਏ ਵੇ ਕੀ
ਖੜਾਉਂਦੀ ਆ ਲੱਤ ਨੂੰ ਇੱਕ ਮਾਰੀ ਜਾਂਦੀ ਹੈ।
ਹਜਾ। ਇਹ ਦੇਖੋ ਕੀ ਬੱਚੇ ਨੂੰ ਵੀਡੀਓ ਬੰਦ ਕਰ। ਮੁੱਕੜੇ ਹੀ ਬਹੁਤ ਨੇ।
ਲਓ ਜੀ, ਮੇਰੀ ਤਾਂ ਕਰਤੀ ਛੁੱਟੀ। ਲਾ ਆਹ ਦੇਖੋ, ਆਹ ਦੁੱਧ ਡੋਲਤਾ।
ਲੋ ਵੇ। ਹਜਾ।
ਜੇ ਮੈਂ ਬੈਠੀ ਹੁੰਦੀ ਬਾਲਟੀ ਪਤਾ ਨਹੀਂ ਕਿੱਥੇ ਕੁ ਤੱਕ ਮਾਰਦੀ ਫਿਰ ਇਹ। ਪਤਾ ਨਹੀਂ ਕੀ ਹੋ ਗਿਆ ਇਹਨੂੰ,
ਇਹਨਾਂ ਨੂੰ ਬੜੀ ਖੜੀ ਸੀ।
ਪਤਾ ਨਹੀਂ। ਆਹੋ, ਸਵੇਰ ਦੀ ਤਾਂ ਖੜੀ ਆ, ਜਦ ਤਾਂ ਐ ਲੱਤ ਕਰੀ ਨਹੀਂ ਹੈਗੀ। ਹੁਣ ਵੀ ਦੇਖ ਕੇ ਦੇਖ ਕੇ ਧਿਆਨ ਨਾਲ।
ਮੋੜ ਮੋੜ ਚੜੀ।
ਮੈਂ ਤਾਂ ਰੱਸੀ ਵੀ ਢਿੱਲੀ ਬੰਨੀ ਹੋਈ ਆ, ਪਤਾ ਨਹੀਂ ਕੀ ਹੋਇਆ।